ਸਵੇਰੇ ਸਵੇਰੇ ਦੇ ਤੈਨੂੰ ਕਰਾ ਰਿਹਾ ਮੁੰਡਿਆ ਦਰਸ਼ਨ। ਹੈ ਜੀ, ਆਕਸੀਜਨ ਬਹੁਤ। ਦੇਖ ਲਾ ਸਾਹਿਬ ਜੀ, ਆਹ ਜਿਹੜਾ ਦਰਖਤ ਆ ਨਾ, ਆ ਹੁਣ ਲਾ ਕੇ ਗਏ ਨੇ, ਐ- ਐਡਾ ਹੀ ਲਾਇਆ ਸੀ ਇਹ ਇਹਨਾਂ ਨੇ। ਛੋਟੇ ਛੋਟੇ ਦਰਖਤ ਨਹੀਂ ਇੱਥੇ ਲਾਉਂਦੇ। ਇਹ ਕਿਉਂ ਹਰਾ ਹੀ ਹਰਾ ਰਹਿੰਦਾ ਸਾਰਾ ਏਰੀਆ, ਤੂੰ ਦੇਖ। ਆਹ ਦੇਖੋ ਉਧਰ ਸਫਾਈ ਕਰਦਾ ਉਹ। ਇਹ ਪਾਰਕਾਂ ਦੀ ਸਫਾਈ ਕਰਦੇ ਨੇ, ਜਿਹੜੇ ਪੱਤੇ ਝੜ ਜਾਂਦੇ ਨੇ। ਹੁਣ ਪੱਤੇ ਸਾਰੇ ਝੜ ਜਾਣੇ ਨੇ। ਆਹ ਜਿਹੜਾ ਪੱਤੇ ਤੈਨੂੰ ਦਿਖਦੇ ਨੇ ਨਾ, ਸਾਰੇ ਹਰਿਆਲੀ ਆ, ਸਾਰੇ ਪੱਤੇ ਝੜ ਜਾਣੇ ਨੇ। ਔਰ ਇਹ ਪੱਤੇ ਝੜ ਕੇ ਇਹ ਤੋਂ ਬਾਅਦ ਪੈਣੀ ਬਰਫ਼ਬਾਰੀ ਸ਼ੁਰੂ ਹੋਣੀ ਆ। ਉਸ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ ਆਹ ਦੋ ਤਿੰਨ ਹਫ਼ਤਿਆਂ 'ਚ ਸਾਰੇ ਪਾਰਕ ਨੂੰ ਸਾਫ਼ ਕਰਨਾ ਹੈ। ਉਹਦੇ ਲੱਗਿਆ ਹੋਇਆ ਸਾਫ਼ ਕਰਨ, ਉਹ ਖੜ ਜਾ, ਉਹਨੂੰ ਸਾਫ਼ ਕਰ ਦੇਣਾ ਹੈ। ਜਿਹੜਾ ਪੱਤੇ ਪੁੱਤੇ ਝੜਨਗੇ ਉਹਨੂੰ ਉਹ ਇਕੱਠੇ ਕਰ ਰਹੇ ਨੇ। ਉਹ ਦਿਖਾ ਦੇ ਢੇਰੀ ਲੱਗੀ ਆ, ਆ ਬੱਸ ਇੱਥੇ ਦੀ, ਉਹਦੇ ਉਹ ਢੇਰੀ ਲੱਗੀ ਆ ਉਹਦੇ ਉਹਦੇ ਵਿੱਚ। ਆ ਲੈ, ਕੋਈ ਭੱਜਿਆ ਜਾਂਦਾ ਹੈ, ਕੋਈ ਸਾਈਕਲ ਚਲਾਉਂਦਾ ਹੈ। ਇਹ ਸਿਸਟਮ ਹੈ ਇੱਥੇ ਦਾ। ਲੈ ਮੈਂ ਕਹਿੰਦਾ ਜੰਗਲ ਬਣਾਇਆ ਪਿਆ ਜੰਗਲ ਯਾਰ, ਸਾਹ ਆਉਂਦਾ ਇੱਥੇ ਤਾਂ। ਉੱਥੇ ਤਾਂ ਮੇਰਾ ਦਮ ਘੁੱਟਣ ਲੱਗ ਗਿਆ ਸੀ ਬਹੁਤ ਜ਼ਿਆਦਾ। ਚੌੜੀਆਂ ਸੜਕਾਂ। ਹਾਂਜੀ, ਓਕੇ। ਆ ਦੇਖੋ ਸਾਈਕਲ ਤੇ ਜਾਂਦੇ ਨੇ ਲੋਕ। ਆ ਸਾਈਕਲ ਵਾਸਤੇ ਰਸਤੇ ਬਣੇ ਹੋਏ ਨੇ। ਆਹ ਦਿਖਾਉਣਾ ਮੈਂ, ਆਹ ਸਾਈਕਲ ਦਾ ਰਸਤਾ, ਉਹ ਦੇਖ ਸਾਰਾ ਆਹ ਸਾਈਕਲ ਦਾ ਰਸਤਾ ਹੈ ਬਣਿਆ ਨਾ। ਆ ਮੈਂ ਸਾਈਕਲ ਦੇ ਰਸਤੇ ਤੇ ਆ ਵੈਸੇ, ਹੁਣ ਮੇਰਾ ਰਸਤਾ ਉਧਰ ਹੈ। ਉਦਾਂ ਮੈਂ ਦੇਖ ਕੇ ਕਰ ਰਿਹਾ, ਨਹੀਂ ਉਹ ਕੋਈ ਆਊਗਾ ਸਾਈਡ ਤੇ ਹੋਣਾ ਪਊਗਾ। ਉਹ ਚਲੇ ਗਿਆ, ਦੇਖ ਲਾ ਉਹ ਸਕੂਟਰ ਲੈ ਕੇ ਸਾਫ਼ ਕਰਨ ਵਾਲਾ। ਜੰਗਲ ਜੰਗਲ ਪੂਰਾ ਲਾਇਆ ਪਿਆ ਇਹਨਾਂ ਨੇ। ਆਪਾਂ ਗੱਲ ਕਰ ਰਹੇ ਸੀ ਆਹ ਦਰਖਤ ਦੀ। ਆ ਦੇਖ, ਆਹ ਕਿੱਡਾ ਦਰਖਤ ਆ, ਆਹ ਦਰਖਤ ਕਿੱਡਾ। ਇਹ ਇੱਕ ਆਹ ਦਰਖਤ ਜਿਹੜਾ ਦੇਖ ਕਿੱਡਾ ਇਹ, ਐਡਾ ਦਰਖਤ ਹੋ ਗਿਆ, ਮੇਰੇ ਤੋਂ ਵੀ ਉੱਪਰ ਚਲੇ ਗਏ ਇਹ। ਇਹ ਐਡਾ ਹੀ ਲਾ ਕੇ ਗਏ ਸੀ, ਮੰਨ ਲਾ ਥੋੜਾ ਜਿਹਾ ਇਹ ਬੰਦੇ ਦਾ ਹੱਥ ਜਾਂਦਾ ਸੀ ਇਹਨੂੰ, ਐ ਹੱਥ ਆਪਾਂ ਖੜਾ ਕਰ ਲਈਏ ਨਾ, ਉਨਾ ਕੁ ਉੱਚਾ ਸੀ। ਹੁਣ ਦੇਖ ਲਾ ਕਿੱਡਾ ਹੋ ਗਿਆ। ਇਹਨੇ ਦਿਨਾਂ 'ਚ ਹੀ ਇਹਨੇ ਕਿੱਡਾ ਹੋ ਜਾਣਾ। ਐਦਾਂ ਹੁੰਦਾ ਉੱਥੇ ਛੋਟੇ ਛੋਟੇ ਜਿਹੇ ਦਰਖਤ ਲਾਈ ਜਾਂਦੇ ਨੇ, ਟੋਪੀ ਡਰਾਮੇ ਜਿਹੇ ਕਰੀ ਜਾਂਦੇ ਨੇ। ਅਸੀਂ ਦਰਖਤ ਲਾਏ ਲਾਉਣਾ ਹੀ ਨਹੀਂ ਚਾਹੁੰਦੇ ਇਹ ਦਰਖਤ। ਖੇਤਾਂ ਵਾਲੇ ਪੱਟ ਕੇ ਉਹਨੂੰ ਜ- ਜਾਂ ਉੱਠਣ ਹੀ ਨਹੀਂ ਦਿੰਦੇ ਵੀ ਸਾਨੂੰ ਇਹ ਪੱਤੇ ਗਿਰਦੇ ਨੇ ਇਹਦੇ। ਹੁਣ ਕੀ ਕਰੋਗੇ ਉੱਥੇ, ਬਹੁਤ ਔਖਾ ਬਈ। ਆਹ ਦੇਖੋ, ਇੱਕ ਦਰਖਤ ਆਹ ਲਾਇਆ, ਇੱਕ ਉਹਨੂੰ ਸਪੋਰਟ ਲੱਗੀ ਹੋਈ ਹੈ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਪੰਜ, ਛੇ, ਐਨ ਲੜੀ ਲਾਤੀ ਇਹਨਾਂ ਨੇ ਉਹ ਤੱਕ। ਆਹ ਜਗ੍ਹਾ ਖਾਲੀ ਸੀ, ਉੱਥੇ ਠੋਕ ਤੇ ਦਰਖਤ ਆ ਕੇ ਇਹਨਾਂ ਨੇ। ਇਹ ਇੱਥੇ ਦੀ ਜਿਹੜੀ ਮਿਊਨਿਸਪਲ ਕਮੇਟੀ ਆ, ਉਹਦਾ ਇਹੀ ਕੰਮ ਆ ਬਸ ਨਾ, ਬੰਦੇ ਰੱਖੇ ਨੇ ਸਪੈਸ਼ਲ। ਓਕੇ ਜੀ, ਫਿਰ ਧੰਨਵਾਦ ਸਾਰੇ ਵੀਰਾਂ ਦਾ, ਦੇਖਣ ਵਾਲਿਆਂ ਦਾ।